ਹਾਂਜੀ, ਆਪਾਂ ਰਾਤੀ ਪਹੁੰਚ ਗਏ ਸੀ ਰਿਸ਼ੀਕੇਸ਼ ਗੁਰੂ ਘਰ ਵਿੱਚ ਤੇ ਹੁਣ ਆਪਾਂ ਤਾਂ ਆਏ ਆਂ ਇਸ਼ਨਾਨ ਪਾਣੀ ਕਰਕੇ ਤੇ ਮੱਥਾ ਟੇਕਣ। ਹੁਣ ਆਪਾਂ ਦਰਬਾਰ ਸਾਹਿਬ ਚੱਲਦੇ ਆਂ, ਮੱਥਾ ਟੇਕਦੇ ਆਂ ਤੇ ਫਿਰ ਉਸ ਤੋਂ ਬਾਅਦ ਅਗਲੀ ਯਾਤਰਾ ਜਿਹੜੀ ਉਹ ਸ਼ੁਰੂ ਕਰਦੇ ਆਂ। ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਜੀ, ਰਾਤ ਫਿਰ ਆਪਾਂ ਨੂੰ ਆਹ ਕਮਰਾ ਮਿਲ ਗਿਆ ਸੀਗਾ ਤੇ ਰਾਤ ਲੇਟ ਹੋਣ ਕਰਕੇ ਫਿਰ ਆਪ ਜੀ ਨਾਲ ਸਾਂਝਾ ਨਹੀਂ ਕੀਤਾ ਗਿਆ ਤੇ ਥੱਕੇ ਬਹੁਤ ਸੀਗੇ ਅੱਜ ਤੇ ਵੀਡੀਓ ਐਡੀਟਿੰਗਾਂ ਕਰਕੇ ਤੇ ਸੌਣ ਦੀ ਤਿਆਰੀ ਕੀਤੀ। ਤੇ ਪਹਿਲਾਂ ਬਾਬਿਆਂ ਨੇ ਹਾਲ ਦਿੱਤਾ ਸੀਗਾ ਤੇ ਫਿਰ ਮਿੰਨਤ ਤਰਲਾ ਕੀਤਾ ਵੀ ਸਾਡੇ ਕੋਲ ਸਮਾਨ ਬਹੁਤ ਹੈ ਤੇ ਫਿਰ ਉਹਨਾਂ ਨੇ ਸਾਨੂੰ ਕਮਰਾ ਦੇ ਦਿੱਤਾ। ਲਓ ਜੀ, ਆਪਾਂ ਖਿੱਚ ਲਈ ਤਿਆਰੀ ਤੇ ਗੁਰਦੁਆਰਾ ਸਾਹਿਬ ਤੋਂ ਤੁਰ ਪਏ ਹੁਣ ਆਪਾਂ ਰਿਸ਼ੀਕੇਸ਼ ਤੋਂ। ਤੇ ਹੁਣ ਜਿੱਥੋਂ ਤੱਕ ਵਾਹਿਗੁਰੂ ਲੈ ਜੇ, ਸਫ਼ਰ ਲੰਮਾ ਹੈ ਤੇ ਪਹਾੜਾਂ ਨਾਲ ਮੱਥਾ ਲੱਗਣਾ ਹੁਣ। ਕੱਲ੍ਹ ਪਲੇਨ ਸੀ ਰਸਤਾ ਹੁਣ ਸਾਰਾ ਤੇ ਅੱਜ ਪਹਾੜਾਂ ਨਾਲ ਮੱਥਾ ਲੱਗੂਗਾ। ਤੇ ਇਹ ਸਾ ਆਪਣਾ ਰਿਸ਼ੀਕੇਸ਼ ਵਾਲਾ ਬਾਜ਼ਾਰ, ਸ਼ਹਿਰ ਹੈ ਜਿਹੜਾ ਰਿਸ਼ੀਕੇਸ਼। ਇੱਥੋਂ ਹੁਣ ਪਹਾੜ ਸ਼ੁਰੂ ਨੇ, ਪਹਾੜ ਦਿਸਣੇ ਸ਼ੁਰੂ ਹੋ ਗਏ ਨੇ ਵੱਡੇ ਵੱਡੇ। ਆਹ ਵੇਖੋ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ, ਭਰਾਵਾਂ, ਮਾਵਾਂ, ਯਾਰਾਂ, ਦੋਸਤਾਂ, ਬਜ਼ੁਰਗਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੈ ਕਿ ਪੰਜਾਬ ਤੋਂ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹਾਂ ਤੇ ਰਾਤ ਆਪਾਂ ਜਮਨਾ ਨਗਰ ਤੋਂ ਰਿਸ਼ੀਕੇਸ਼ ਆ ਗਏ ਸੀ ਤੇ ਰਾਤ ਆਪਾਂ ਗੁਰਦੁਆਰਾ ਸਾਹਿਬ ਵਿੱਚ ਰਹੇ ਸੀਗੇ ਰਾਤ ਤੇ ਕਮਰਾ ਲੈ ਕੇ। ਹੁਣ ਆਪਾਂ ਇੱਥੋਂ ਤੜਕੇ ਟਾਈਮ ਨਾਲ ਤੁਰ ਪਏ ਹਾਂ ਤੇ ਹੁਣ ਆਪਾਂ ਜਾ ਰਹੇ ਹਾਂ ਹੇਮਕੁੰਟ ਸਾਹਿਬ ਵੱਲ ਨੂੰ। ਆਪਾਂ ਰਾਹ ਨੂੰ ਕਿੱਥੇ ਰੁਕਾਂਗੇ ਵੀਰ ਜੀ?
ਦੇਵਪ੍ਰਯਾਗ।
ਦੇਵ ਪ੍ਰਯਾਗ। ਉੱਥੇ ਵੇਖਾਂਗੇ, ਜੇ ਉੱਥੇ ਪਹੁੰਚਿਆ ਗਿਆ ਠੀਕ ਆ, ਨਹੀਂ ਤੇ ਆਪਾਂ ਨੂੰ ਜਿੱਥੇ ਹਨੇਰਾ ਹੋ ਗਿਆ ਆਪਾਂ ਉੱਥੇ ਆਪਦਾ ਤੰਬੂ ਗੱਡ ਕੇ ਜਾਂ ਜੇ ਕਮਰਾ ਮਿਲ ਗਿਆ ਕਮਰਾ ਲੈ ਕੇ ਉੱਥੇ ਰਾਤ ਗੁਜ਼ਾਰਾਂਗੇ। ਤੇ ਪਹਿਲੀ ਚੜ੍ਹਾਈ ਸਾਡੇ ਸਫ਼ਰ ਦਾ ਜਿਹੜਾ ਕਹਿੰਦੇ ਪਹਿਲਾ ਪਹਾੜ ਤੇ ਪਹਿਲੀ ਚੜ੍ਹਾਈ ਨਾਲ ਹੀ ਮੱਥਾ ਲਾ ਲਿਆ ਤੇ ਉਹ ਚੜ੍ਹਾਈ ਨੇ ਸਾਡੀ ਬਸ ਬਸ ਕਰਾਤੀ। ਪਹਿਲੀ ਚੜ੍ਹਾਈ, ਇਹ ਚੜ੍ਹਾਈ ਜਿਹੜੀ ਥੱਲੇ ਉਤਰ ਕੇ ਆਏ ਆ ਤੇ ਅਸੀਂ ਇੱਕ ਦੂਜੇ ਨੂੰ ਪੁੱਛ ਰਹੇ ਸੀ ਕਿ ਵੀਰ ਜੀ ਚੜ੍ਹਾਈ ਕਿੰਨੀ ਕੁ ਹੋਰ ਰਹਿ ਗਈ ਆ, ਤੇ ਅਜੇ ਹੋਰ ਅੱਗੇ ਹੈਗੀ ਆ ਚੜ੍ਹਾਈ ਇੱਧਰ। ਤੇ ਵੀਰ ਕਿਵੇਂ, ਪੂਰੀ ਬਸ ਬਸ ਚੜ੍ਹਾਈ ਕਿਵੇਂ ਰਹੀ ਆ?
ਬਾਕੀ ਚੜ੍ਹਦੀ ਕਲਾ ਵੀ।
ਚੜ੍ਹਦੀ ਕਲਾ ਨਾ, ਮਹਾਰਾਜ ਉਹਦਾ ਹੱਥ ਦੇ ਕੇ ਰੱਖੂਗਾ ਹੀ, ਹਨਾ?
ਕੋਈ ਚੱਕਰ ਨਹੀਂ।
ਬਸ ਚੜ੍ਹਦੀ ਕਲਾ। ਤੇ ਇੱਧਰ ਆ ਨਾਲ ਵਗ ਰਹੀ ਆ ਜੀ ਗੰਗਾ ਜੀ, ਮਾਤਾ ਗੰਗਾ। ਤੇ ਲੋਕ ਤੜਕੇ ਇਸ਼ਨਾਨ ਕਰਦੇ ਪਏ ਨੇ, ਨਾਲ ਬਣੇ ਵਧੀਆ ਤੇ ਵਧੀਆ ਪਾਣੀ, ਸਾਫ ਸੁਥਰਾ ਪਾਣੀ ਜਾ ਰਿਹਾ। ਤੇ ਪਹਾੜ, ਹੁਣ ਆਪਾਂ ਪਹਾੜਾਂ 'ਚ ਵੜ ਗਏ ਆ। ਰਿਸ਼ੀਕੇਸ਼ ਤੋਂ ਸਾਰੇ ਪਹਾੜ ਅੱਗੋਂ ਸ਼ੁਰੂ ਹੁੰਦੇ ਆ ਨਾ। ਹਾਂ, ਤੇ ਬਾਕੀ ਪਿੱਛੇ ਸਾਰਾ ਪਲੇਨ ਏਰੀਆ ਆ ਤੇ ਵਧੀਆ ਸਫ਼ਰ ਕੱਢਿਆ। ਕੱਲ੍ਹ ਆਪਾਂ ਕੱਢਿਆ 135 ਕਿਲੋਮੀਟਰ, 35, 40।
ਹਾਂ, 135, 40 ਹੈਗਾ।
ਤੇ ਅੱਜ ਸਫ਼ਰ ਜਿਹੜਾ ਹੈਗਾ ਵਾ ਉਹ ਹੈਗਾ ਜੀ ਰੱਬ ਤੁਹਾਡਾ ਭਲਾ ਕਰੇ, 70 ਕਿਲੋਮੀਟਰ ਆ, ਪਰ ਜਿਹੜਾ ਉਹ 70 ਕਿਲੋਮੀਟਰ ਉਹ 140 ਦੇ ਬਰਾਬਰ ਆ। ਤੇ ਵੇਹਨੇ ਮਹਾਰਾਜ ਕਿੰਨੀ ਕੁ ਸੇਵਾ ਕਰਾਉਂਦਾ, ਕਿੰਨੀ ਕੁ ਕਿੱਥੋਂ ਤੱਕ ਲਿਜਾਂਦਾ। ਤੇ ਬਾਕੀ ਜਿੱਥੇ ਜਾ ਕੇ ਬੱਸ ਹੋ ਗਈ, ਉੱਥੇ ਤੰਬੂ ਗੱਡ ਲਾਂਗੇ। ਰੁਕੇ ਆ ਇੱਥੇ ਆਪਾਂ ਪਾਣੀ ਪੀਣ ਲਈ, ਤੇ ਕਿਉਂਕਿ ਅੱਗੇ ਫਿਰ ਚੜ੍ਹਾਈ ਆ, ਆਹ ਚੜ੍ਹਾਈ ਆ ਗਈ ਅੱਗੇ ਤੇ ਜੋਤਰਾ ਲੱਗਣਾ। ਫੋਨ 'ਚ ਤਾਂ ਨਹੀਂ ਦੀਂਹਦੀ, ਫੋਨ 'ਚ ਤਾਂ ਐਂ ਲੱਗਦਾ ਜਿਵੇਂ ਥੱਲੇ ਨਿਵਾਣ ਹੁੰਦੀ ਆ, ਪਰ ਸਾਡੀਆਂ ਅੱਖਾਂ ਨਾਲ ਵੇਖੇ ਕੋਈ ਤਾਂ ਸਾਨੂੰ ਪਤਾ ਵੀ ਕੀ ਬੀਤਦੀ ਪਈ ਆ। ਤੇ ਇੱਥੇ ਰੁਕੇ ਆ ਵੀ ਪਾਣੀ ਪੂਣੀ ਪੀ ਲਈਏ ਤੇ ਸਰੀਰ ਐ ਗੰਢ ਕੇ ਪੂਰਾ ਕਰਾਂ ਚੜ੍ਹਾਈ ਚੜ੍ਹਨੀ ਆ। ਚਲੋ ਫਿਰ ਚਾਹ ਪੀ ਲਈਏ, ਸਰੀਰ ਮੰਨ ਲਈਏ।
ਚਾਹ ਪੀਵਾਂਗੇ, ਮਾੜਾ ਜਿਹਾ ਠੰਡੇ ਤੇ ਹੋਵਾਂਗੇ, ਕੋਈ 10 ਮਿੰਟ ਬਹਿ ਜਾਂਦੇ ਆਂ।
ਹਾਂ, ਆ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਇਹ ਪੌਂਚੇ ਦਾ ਰਾਜ਼ ਕੀ ਹੈ?
ਪੌਂਚੇ ਦਾ ਇਹ ਰਾਜ਼ ਹੈ ਵੀ ਜਾਂ ਤੇ ਨਿੱਕਰਾਂ ਪਾ ਕੇ ਆਓ, ਹਾਂ, ਤੇ ਜਾਂ ਜਿਹੜੀ ਲੋਅਰ ਹੈ, ਹਾਂ, ਉਹਦੀ ਮੂਹਰੀ ਭੀੜੀ ਰੱਖੋ। ਇਹ ਉਧਰੋਂ ਤੇ ਚੜ੍ਹਾਈ ਚੜ੍ਹਦੇ ਹੁੰਦੇ, ਉਧਰੋਂ ਚੈਨ 'ਚ ਫਸ ਗਈ ਦੋ ਤਿੰਨ ਵਾਰੀ।
ਅੱਛਾ, ਚੈਨ 'ਚ ਫਸ ਜਾਂਦਾ ਜੀ?
ਚੈਨ 'ਚ ਫਸ ਗਈ ਤਾਂ ਡਿੱਗਣ ਵਾਲਾ ਕੰਮ ਕਰ ਦਿੰਦੀ ਹੈ।
ਆਹੋ, ਇਹਨਾਂ ਨੂੰ ਕਿਹੜਾ ਕਵਰ ਚੈਨ ਆਉਂਦੇ ਆ? ਬ੍ਰਾਂਡਡ ਸਾਈਕਲਾਂ ਨੂੰ ਕਵਰ ਚੈਨ ਨਹੀਂ ਆਉਂਦੇ, ਜਿਵੇਂ ਆਪਣੇ ਪਹਿਲੇ ਹੁੰਦੇ ਉਹਨਾਂ ਦੇ ਤਾਂ ਕਵਰ ਚੈਨ ਪੈ ਚੜ੍ਹ ਜਾਂਦੇ। ਚਲੋ ਚਾਹ ਪੀਨੇ ਆਂ। ਇਹ ਆ ਢਾਬਾ ਅਮਨ ਪਹਾੜੀ ਰੈਸਟੋਰੈਂਟ। ਤੇ ਆਹ ਵੇਖੋ ਇੱਥੇ ਅਦਰਕ ਤੇ ਅਰਬੀ ਤੇ ਹਲਦੀ, ਇਹ ਭੰਡਾਰ ਲੱਗੇ ਪਏ। ਤੇ ਨਾਲ ਹੀ ਆ ਦੇਸੀ ਹਲਦੀ ਕੁੱਟ ਕੇ ਵੀ ਦਿੰਦੇ ਆ। ਤੇ ਚੰਗੀ ਸਬਜ਼ੀ ਹੁੰਦੀ ਹੈ ਇੱਥੇ, ਕਹਿੰਦੇ ਆਯੁਰਵੈਦਿਕ ਸਬਜ਼ੀ ਆ, ਖਾਦਾਂ ਖੂਦਾਂ ਤੋਂ ਬਚਾਈ ਆ ਕਹਿੰਦੇ। ਤੇ ਬਾਕੀ ਹੁਣ ਆਪਾਂ ਖਾਂਦੇ ਇੱਥੇ ਰੋਟੀ ਵੀ ਆ ਢਾਬੇ ਤੇ। ਇਹ ਜਿਹੜੀ ਚੜ੍ਹਾਈ ਆ, ਇਹਨੇ ਕੰਨਾਂ ਨੂੰ ਹੱਥ ਲਵਾ ਤੇ, ਬਹੁਤ ਹੀ ਖੜ੍ਹਵੀਂ ਚੜ੍ਹਾਈ ਸੀ ਤੇ ਬੁਰਾ ਹਾਲ ਕਰਤਾ ਇਹਨੇ। ਇੱਧਰ ਆ ਕੇ ਆਪਾਂ ਛਾਵੇਂ ਖੜ੍ਹ ਗਏ ਤੇ ਛਾਂ ਵੀ ਪਹਾੜਾਂ ਦੇ ਲਾਗੇ, ਥੱਲੇ ਸੜਕਾਂ ਦੇ ਛਾਂ ਨਹੀਂ ਲੱਭਦੀ, ਕਿਉਂਕਿ ਰੁੱਖ ਜਿਹੜੇ ਉੱਪਰ ਨੇ, ਥੱਲੇ ਸੜਕਾਂ ਦੇ ਕੋਈ ਰੁੱਖ ਨਹੀਂ। ਤੇ ਬਾਕੀ ਮੌਸਮ ਬੱਦਲ ਬਣਦੇ ਜਾਂਦੇ ਆ ਤੇ ਧੁੱਪ ਬਹੁਤ ਤਿੱਖੀ ਆ ਤੇ ਗਰਮੀ ਵੀ ਬਹੁਤ ਆ। ਬਾਕੀ ਸਾਈਕਲ ਤੇ ਵੈਸੇ ਵੀ ਜ਼ਿਆਦਾ ਲੱਗਦੀ ਆ। ਤੇ ਉਹ ਆਪਣੇ ਨਾਲ ਦੇ ਸਿੰਘ ਸਾਹਿਬ ਆ ਰਹੇ ਨੇ। ਫਿਰ ਕਈ ਵਾਰੀ ਚੜ੍ਹਾਈ ਜਦੋਂ ਮੰਨ ਲਓ ਜ਼ਿਆਦਾ ਹੋ ਜਾਏ ਤਾਂ ਫਿਰ ਐਂ ਕੱਢਣੀ ਪੈਂਦੀ ਆ। ਫਿਰ ਜਦੋਂ ਖੜ੍ਹਵੀਂ ਚੜ੍ਹਾਈ ਆ ਜਾਏ, ਤੁਰ ਕੇ ਵੀ ਕੱਢਣੀ ਪੈਂਦੀ ਆ। ਤੇ ਬਾਕੀ ਵਧੀਆ ਵਾ, ਟਾਈਮ ਬਹੁਤ ਵਧੀਆ, ਆਨੰਦ ਆ ਰਿਹਾ। ਪਿੱਛੇ ਤੁਸੀਂ ਵੇਖਿਆ ਬਹੁਤ ਤਸਵੀਰਕਾਰੀਆਂ, ਫੋਟੋ ਸ਼ੂਟ ਹੋ ਰਹੇ ਸੀਗੇ। ਆਹ ਨਾਲ ਨਹਿਰ ਵਗ ਰਹੀ ਆ, ਨਦੀ ਵਗ ਰਹੀ ਆ, ਠੰਡਾ ਠਾਰ ਪਾਣੀ ਆਂਦਾ ਪੂਰਾ। ਤੇ ਇਹ ਆਪਣੇ ਸਿੰਘ ਸਾਹਿਬ ਆ ਰਹੇ ਨੇ।
ਹੁਣ ਪਹਾੜੀਆਂ ਉੱਚੀਆਂ ਉੱਚੀਆਂ ਚੋਟੀਆਂ ਪਹਾੜਾਂ ਦੀਆਂ ਆਉਣ ਲੱਗ ਪਈਆਂ। ਬਹੁਤ ਉੱਚੇ ਉੱਚੇ ਪਹਾੜ ਨੇ। ਬਾਕੀ ਇਸ ਤੋਂ ਅੱਗੇ ਤਾਂ ਇਸ ਤੋਂ ਵੀ ਉੱਪਰ ਵੱਡੇ ਪਹਾੜ ਆਉਣੇ। ਪਹਾੜ ਦੇ ਮਗਰ ਵੱਡਾ ਪਹਾੜ ਹੁੰਦਾ। ਤੇ ਆਹ ਦੇਖੋ, ਸਾਰੀ ਆਹ ਚੜ੍ਹਾਈ ਆ ਦੂਰ ਤੱਕ। ਉੱਤੋਂ ਜਿਹੜੇ ਜਾਂਦੇ ਉਹ ਰਿੜ੍ਹਦੇ ਜਾਂਦੇ ਆ ਤੇ ਜਿਹੜੇ ਥੱਲਿਓਂ ਤਾਂਹ ਨੂੰ ਆਉਂਦੇ ਆ ਉਹ ਰਿੜ੍ਹਦੇ ਆਉਂਦੇ ਆ। ਇੰਨੀ ਚੜ੍ਹਾਈ ਚੜ੍ਹ ਕੇ ਆਏ ਆ ਕਿ ਮੋਟਰਸਾਈਕਲ ਅੱਗੇ ਜਾ ਰਿਹਾ ਸੀਗਾ ਤੇ ਮੋਟਰਸਾਈਕਲ ਨੂੰ ਗੇਅਰ ਬਦਲਣੇ ਪੈ ਗਏ। ਇੰਨੀ ਚੜ੍ਹਾਈ ਆ, ਖੜ੍ਹਵੀਂ ਚੜ੍ਹਾਈ ਆ। ਉੱਦਾਂ ਫੋਨ 'ਚ ਨਹੀਂ ਲੱਗ ਰਿਹਾ, ਦਿਸ ਰਿਹਾ ਹੋਊਗਾ, ਪਰ ਜਿਹੜੀ ਚੜ੍ਹਾਈ ਆ, ਖੜ੍ਹਵੀਂ ਚੜ੍ਹਾਈ ਆ। ਤੇ ਬਾਕੀ ਤੁਹਾਨੂੰ ਇਹ ਪਤਾ ਲੱਗ ਗਿਆ ਹੋਊਗਾ ਕਿ ਸਾਈਕਲ ਕਿੱਧਰ ਕਿਹੜੇ ਪਾਸੇ ਲਿਆ ਕੇ ਡੱਕੇ ਨੇ, ਕਿਉਂ ਡੱਕੇ ਵੀ ਮਾੜੀ ਮਾੜੀ ਬੰਦਾ ਛਾਂ ਲੱਭਦਾ ਫਿਰਦਾ, ਕਿਉਂ ਗਰਮੀ ਬੜੀ ਐ ਇੱਕ। ਹੁਣ ਬੱਦਲ ਹੋ ਗਏ, ਪਹਿਲਾਂ ਧੁੱਪ ਬੜੀ ਸੀ। ਤੇ ਆਹ ਗੱਡੀ ਦਾ ਵੇਖੋ ਤੁਸੀਂ, ਗੱਡੀ ਮਸਾਂ ਚੜ੍ਹਦੀ ਜਾਂਦੀ। ਤੇ ਬਾਕੀ ਕੁਦਰਤ ਦਾ ਨਜ਼ਾਰਾ ਵੇਖੋ ਵੀ ਆਪਾਂ ਪਿੱਛੇ ਵੇਖੇ ਸੀ ਕਿ ਸਾਰੇ ਪਹਾੜ, ਕੋਈ ਪਹਾੜ ਪੱਥਰਾਂ ਵਾਲੇ ਸੀਗੇ, ਫੇਰ ਆਪਾਂ ਨੂੰ ਕੁਛ ਪਹਾੜ ਹੋਰ ਰੰਗ ਦੇ ਮਿਲੇ। ਹੁਣ ਆਹ ਪਹਾੜ ਹੈਗੇ ਆ ਮਿੱਟੀ ਤੇ ਪੱਥਰ ਦੇ ਮਿਕਸਚਰ ਕਹਿ ਲਓ ਇਹਨੂੰ। ਤੇ ਸਾਰੇ ਖੁਰ ਖੁਰ, ਮਿੱਟੀ ਸਾਰੀ ਖੁਰ ਖੁਰ ਥੱਲੇ ਆਈ ਜਾਂਦੀ ਐ। ਤੇ ਇਹਨਾਂ ਨੇ ਆਹ ਕੰਧ ਕੱਢਤੀ ਨਾਲ ਵੀ ਪੱਥਰ ਜਿੱਥੋਂ ਡਿੱਗਣ ਦੀ ਸੰਭਾਵਨਾ ਹੁੰਦੀ, ਡਰ ਹੁੰਦਾ ਵੀ ਹਨਾ ਸੜਕ ਤੇ ਨਾਲ, ਪਰ ਕੁਦਰਤ ਫੇਰ ਕਰ ਦਿੰਦੀ ਟੇਢਾ ਮੇਢਾ। ਤੇ ਆਹ ਵੇਖੋ, ਸਾਰਾ ਕੁਝ ਕੰਧ ਦੇ ਉੱਤੋਂ ਦੀ ਥੱਲੇ ਆਇਆ ਪਿਆ। ਬਾਕੀ ਇਹ ਆ ਵੀ ਸੁਣਿਆ ਕਹਿੰਦੇ 15-20 ਦਿਨ ਤੋਂ ਕੋਈ ਇੱਥੇ ਬਾਰਿਸ਼ ਨਹੀਂ ਹੋਈ, ਕੋਈ ਐਡਾ ਖਾਸ ਮੀਂਹ ਨਹੀਂ ਪਿਆ ਤੇ ਮੌਸਮ ਧੁੱਪ ਹੀ ਰਹੀ ਆ। ਪਰ ਹੁਣ ਆਹ ਬੱਦਲ ਵੇਖੋ, ਉਹ ਪਹਾੜਾਂ ਦੀਆਂ ਚੋਟੀਆਂ ਤੋਂ ਬੱਦਲ ਚੜ੍ਹਦੇ ਆਉਂਦੇ ਤੇ ਹਵਾ ਵੀ ਠੰਡੀ। ਵੇਖੋ ਹਵਾ ਚੱਲ ਪਈ ਜੇ, ਤੁਸੀਂ ਕਹਿੰਦੇ ਹਵਾ ਖੜੀ, ਚੱਲ ਪਈ ਨਾ, ਹਵਾ ਵੀ ਤੇਜ਼ ਨਾਲ ਪਿੱਛੋਂ ਦੀ ਜੇ, ਠੰਡੀ ਨਾਲ ਪਿੱਛੋਂ ਦੀ ਆਪਣਾ ਮੁੜਕਾ ਆਇਆ ਪਿਆ ਨਾ। ਤੇ ਚੋਟੀਆਂ ਵੇਖੋ ਪਹਾੜਾਂ ਦੀਆਂ, ਤੇ ਉੱਚੇ ਉੱਚੇ ਪਹਾੜ ਨੇ ਤੇ ਪਹਾੜਾਂ ਦੇ ਮਗਰ ਹੋਰ ਵੱਡੇ ਪਹਾੜ ਨੇ। ਤੇ ਇਦਾਂ ਹੀ ਆਪਾਂ ਜਦੋਂ ਜਾਣਾ ਵਾ ਹੇਮਕੁੰਟ ਸਾਹਿਬ, ਸਭ ਤੋਂ ਉੱਚਾ ਕਹਿੰਦੇ ਉੱਥੇ ਹੇਮਕੁੰਟ ਸਾਹਿਬ ਜਿਹੜਾ ਬਹੁਤ ਉੱਚਾਈ ਤੇ ਆ। ਤੇ ਅੱਜ ਆਪਾਂ ਰਵਾਂਗੇ ਰਸਤੇ 'ਚ, ਅਜੇ 2 ਦਿਨ ਆਪਾਂ ਨੂੰ ਲੱਗਣਗੇ ਪਹੁੰਚਣ ਤੇ। ਤੇ ਆਹ ਦੇਖੋ, ਇਹ ਉਤਰਦੀ ਆ ਤੇ ਆਹ ਚੜ੍ਹਦੀ ਆ। ਅਜੇ ਵਿੱਚ ਗੰਢੇ, ਪਿਆਜ਼, ਆਲੂ ਹੀ ਆ, ਅੜਿੰਗਦੀ ਜਾਂਦੀ। ਓ ਵਾਹਿਗੁਰੂ। ਲਓ ਜੀ, ਆਪਾਂ ਪਹੁੰਚ ਗਏ ਆਂ ਬਿਆਸੀ। ਇਹ ਬਿਆਸੀ ਦੀ ਮਾਰਕੀਟ ਆ।
ਅੱਬਾ ਬਿਆਸੀ। ਤੇ ਇੱਥੇ ਹੁਣ ਆਪਾਂ ਕੋਈ ਡੱਕਦੇ ਆਂ ਤੇ ਚਾਹ ਪਾਣੀ ਪੀਂਦੇ ਆਂ ਤੇ ਰੁਕਦੇ ਆਂ ਤੇ ਵੇਖਦੇ ਆਂ ਵੀਰ ਕਿੱਥੇ ਗਿਆ ਚਲਾ। ਬਾਕੀ ਵਧੀਆ ਇੱਥੇ ਹੋਟਲ ਹਾਟਲ ਹੈਗੇ ਨੇ, ਝੱਟ ਆਰਾਮ ਕਰਦੇ ਆਂ ਇੱਥੇ, ਕਿਉਂਕਿ ਜਿਹੜਾ ਪਿਛਲਾ ਸਫ਼ਰ ਬੜਾ, ਸਫ਼ਰ ਜਿਹੜਾ ਵੀ ਚੜ੍ਹਾਈ ਵਾਲਾ ਸੀਗਾ, ਉਤਰਾਈ ਘੱਟ ਸੀ, ਚੜ੍ਹਾਈ ਸੀ ਵਾ ਤੇ ਚੜ੍ਹਾਈ ਸੀ ਵਾ, ਤੇ ਸਫ਼ਰ ਬੜਾ ਔਖਾ ਸੀਗਾ ਤੇ ਬੜੀ ਜੱਦੋ-ਜਹਿਦ ਹੋਈ ਆ ਤੇ ਸਰੀਰ ਇਸ ਟਾਈਮ ਥੱਕਿਆ ਥੱਕਿਆ ਮਹਿਸੂਸ ਕਰ ਰਿਹਾ। ਤੇ ਜਦੋਂ ਦਾ ਆਪਾਂ ਰੋਟੀ ਖਾਧੀ, ਉਹਦੇ ਬਾਅਦ ਇੱਕ ਦੋ ਵਾਰੀ ਰੁਕੇ ਆਂ ਤੇ ਰੁਕ ਕੇ ਤੇ ਉਸ ਤੋਂ ਬਾਅਦ ਆਪਾਂ ਚਾਹ ਪਾਣੀ ਪੂਣੀ ਪੀਤਾ ਬਸ। ਤੇ ਹੁਣ ਆਪਾਂ ਇੱਥੇ ਝੱਟ ਰੈਸਟ ਕਰਦੇ ਆਂ। ਇਹ ਬਿਆਸੀ ਦੀ ਮਾਰਕੀਟ ਆ ਜੀ, ਬਿਆਸੀ। ਤੇ ਇੱਥੇ ਜ਼ਿਆਦਾ ਮਾਰਕੀਟ 'ਚ ਹੋਟਲ ਹੀ ਨੇ ਸਾਰੇ, ਜਿੰਨੇ ਵੀ ਬਣੇ ਨੇ ਹੋਟਲ ਨੇ। ਤੇ ਵੀਰ ਵੇਹਨੇ ਕੀ ਕਰਦਾ ਪਿਆ ਸਿਮ ਸ਼ਾਇਦ।
ਜਿਹੜਾ ਕੱਲ੍ਹ ਸਿਮ ਲਿਆ ਸੀ।
ਜਿਹੜੀ ਕੱਲ੍ਹ ਵਾਲੀ ਚੱਲ ਪਈ ਹੁਣ? ਤੇ 5G net ਚੱਲ ਪਿਆ?
ਨਾ, 4G।
4G ਚੱਲਿਆ?
ਇਹ ਸੈੱਟ 4G ਹੈ ਨਾ।
ਅੱਛਾ ਅੱਛਾ, ਐਂਡਰੋਇਡ ਆ।
ਹਾਂ, ਨਹੀਂ, ਉਹ ਤੇ 5G ਚੱਲ ਪਿਆ।
ਅੱਛਾ।
ਐਂਡਰੋਇਡ ਤੇ।
ਇਹ ਦੂਜਾ ਕਿਹੜਾ ਵਾ, 10?
ਇਹ 10 ਹੈ।
ਆਈਫੋਨ 10। ਤੇ ਮੇਰੇ ਹੁਣ ਆਪਾਂ ਝੱਟ ਇੱਥੇ ਬਹਿ ਗਏ, ਵਧੀਆ ਹੈਗੇ ਹੋਟਲ।
ਆਪਾਂ ਚਾਹ ਪੀਣੇ ਇੱਥੇ।
ਹਨਾ?
ਹਾਂ।
ਤੇ ਕਿਸੇ ਉਹ ਪਿੱਛੇ ਹੈਗਾ ਕਲਸੀ ਰੈਸਟੋਰੈਂਟ ਵਧੀਆ, ਉੱਥੇ ਬਹਿਨੇ, ਨਾਲੇ ਕੋਈ ਜੇ ਵਾਈਫਾਈ ਹੋਇਆ ਝੱਟ ਤੇ ਯੂਜ਼ ਕਰਾਂਗੇ। ਠੀਕ ਹੈ ਜੀ, ਬਿਆਸੀ।
ਬਿਆਸੀ, ਹਾਂ।
ਹਾਂ, ਇਹ ਆਪਾਂ ਬਿਆਸੀ 'ਚ ਖੜ੍ਹੇ ਆਂ ਤੇ ਵੀਰ ਨੇ ਸਿਮ, ਕੱਲ੍ਹ ਦੀ ਅਸੀਂ ਸਿਮ ਲਈ ਆਏ ਆ ਤੇ ਅਜੇ ਚੱਲੀ ਨਹੀਂ, ਪਰ ਸਾਡਾ ਰੌਲਾ ਹੈ 5G ਦਾ, 4G ਸਾਡੇ ਕੋਲ ਵਾਧੂ ਆ, ਅਸੀਂ 5G ਚਾਹੀਦਾ ਸਾਨੂੰ। ਹੁਣ ਇਹ ਵੀਰ ਕੀ ਕਹਿੰਦੇ, ਚੱਲੂਗਾ?
ਇਹ ਤਾਂ ਚੱਲ ਪਿਆ, ਉਹ ਦੂਜੇ 'ਚ ਹੈਗਾ ਆਪਣੇ ਕੋਲ 5G।
ਚਲੋ ਚੱਲੀਏ ਫਿਰ, ਉੱਥੇ ਬਹਿਨੇ, ਚਾਹ ਪੀਨੇ।
ਚਲੋ।
ਮੈਨੂੰ ਬਿਆਸੀ ਰੁਕੇ ਹਾਂ ਆਪਾਂ ਤੇ ਇੱਥੋਂ ਆ ਢਾਬੇ, ਢਾਬੇ ਤੇ ਬਿਆਸੀ ਰੁਕੇ ਸੀ ਆਪਾਂ। ਤੇ ਇੱਥੇ ਆ ਵੇਖੋ ਵੀ ਇੱਥੋਂ ਲੈ ਕੇ ਤੇ ਉਹ ਜਿੱਥੋਂ ਤੱਕ ਨਿਗਾਹ ਜਾਂਦੀ ਆ, ਸਾਰੇ ਹੋਟਲ ਹੀ ਆ, ਢਾਬੇ ਆ, ਵਿੱਚ ਇੱਕ ਦੋ ਵਿਰਲੀਆਂ ਦੁਕਾਨਾਂ ਨੇ। ਤੇ ਆਪਾਂ ਇੱਥੋਂ ਚਾਹ ਪੀਤੀ ਤੇ ਬੈਠੇ, ਅੱਧਾ ਘੰਟਾ ਰੈਸਟ ਕੀਤੀ ਆ। ਤੇ ਹੁਣ ਆਪਾਂ ਇੱਥੋਂ ਭਰਨ ਲੱਗ ਪਏ ਪਾਣੀ। ਪਾਣੀ ਜੀਓ ਹੈ ਤੇ ਪਾਣੀ ਜ਼ਰੂਰੀ ਹੈ। ਤੇ ਹੁਣ ਆਪਾਂ ਇੱਥੋਂ ਭਰਦੇ ਆਂ ਪਾਣੀ ਤੇ ਫੇਰ ਅਗਲਾ ਸਫ਼ਰ ਅੱਗੇ ਸ਼ੁਰੂ ਕਰਦੇ ਆਂ। ਤੇ ਆਪਾਂ ਪਾਣੀ ਲਿਆ ਭਰ ਠੰਡਾ ਤੇ ਆਪਾਂ ਹੁਣ ਇੱਥੋਂ ਚੱਲ ਪਏ। ਤੇ ਇਹ ਬਿਆਸੀ ਦੀ ਮਾਰਕੀਟ ਜਿਹੜੀ ਸਾਰੀ, ਆਹ ਢਾਬਾ ਕੈਲਾਸ਼, ਜਿੱਥੋਂ ਆਪਾਂ ਚਾਹ ਪੀਤੀ ਤੇ ਝੱਟ ਅੱਧਾ ਘੰਟਾ ਰੈਸਟ ਕੀਤੀ। ਤੇ ਹੁਣ ਇਹ ਮਾਰਕੀਟ ਜਿਹੜੀ ਬਿਆਸੀ ਦੀ, ਹੁਣ ਆਪਾਂ ਅੱਗੇ ਤੁਰ ਪਏ ਆਂ ਤੇ ਹੁਣ ਫੇਰ ਚੜ੍ਹਾਈਆਂ ਨਾਲ ਮੱਥਾ ਲੱਗੂਗਾ।
ਕਦੇ ਉਤਰਾਈ, ਕਦੇ ਚੜ੍ਹਾਈ। ਉਤਰਾਈਆਂ ਘੱਟ ਆ, ਚੜ੍ਹਾਈਆਂ ਜ਼ਿਆਦੀਆਂ, ਕਿਉਂਕਿ ਅਜੇ ਆਪਾਂ ਚੜ੍ਹਾਈਆਂ ਹੀ ਚੜ੍ਹਨੀਆਂ, ਉੱਪਰ ਨੂੰ ਹੀ ਜਾਣਾ। ਤੇ ਉਹ ਆਪਣੇ ਨਾਲ ਦਾ ਕੰਵਰ ਸ਼ੇਰਗੜ੍ਹ ਵੀਰ, ਉਹ ਆਪਣੇ ਨਾਲ ਅੱਗੇ ਆ। ਜਿਵੇਂ ਜਿਵੇਂ ਆਪਾਂ ਅੱਗੇ ਵਧਦੇ ਜਾਂਦੇ ਆਂ ਤੇ ਪਹਾੜ ਵੀ ਵਧਦੇ ਜਾਂਦੇ ਆ, ਤੇ ਪਹਾੜ ਉੱਚੇ ਹੁੰਦੇ ਜਾਂਦੇ ਆ ਤੇ ਸੰਘਣੇ ਛਾਂ ਵਾਲੇ, ਰੁੱਖਾਂ ਵਾਲੇ ਹੁੰਦੇ ਜਾਂਦੇ ਆ, ਹਰਿਆਲੀ ਵਾਲੇ ਹੁੰਦੇ ਆ। ਜਦੋਂ ਵੀ ਕੋਈ ਏਦਾਂ ਅੰਗੂਠਾ ਜਿਹਾ ਕਰਕੇ ਲੰਘਦਾ, ਬੈਸਟ ਆਫ ਲੱਕ ਕਰਦਾ ਹੈ ਤੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਤੇ ਚੰਗਾ ਲੱਗਦਾ, ਹੌਸਲਾ ਵੱਧਦਾ ਬੰਦੇ ਦਾ। ਤੇ ਬਾਕੀ ਅੱਜ ਆਪਣੀ ਬੜੀ ਉਮੀਦ ਆ ਕਿ ਅੱਜ ਆਪਾਂ ਪੂਰਾ 70 ਕਿਲੋਮੀਟਰ ਕੱਢਾਂਗੇ, ਕਿਉਂਕਿ ਜੇ ਅੱਜ ਆਪਾਂ 70 ਕੱਢਦੇ ਆਂ ਤਾਂ ਫਿਰ ਹਰ ਰੋਜ਼ ਆਪਾਂ ਨੂੰ 45 ਕਿਲੋਮੀਟਰ ਕੱਢਣਾ ਪਿਆ ਕਰੂਗਾ, ਉਹ ਆਸਾਨ ਹੋ ਜਾਊਗਾ। ਬਾਕੀ ਵੇਖਦੇ ਆਂ ਕੀ ਹੁੰਦਾ। ਤੇ ਬਾਕੀ ਵੇਖੋ ਪਹਾੜਾਂ ਦੀ ਗੋਦ 'ਚ ਕਿੱਡਾ ਵਧੀਆ ਮਾਹੌਲ, ਮੌਸਮ ਤੇ ਕਿੱਡੇ ਵਧੀਆ ਪਹਾੜ। ਹੁਣ ਆਪਾਂ ਨੂੰ ਇਹ ਨਿਵਾਣ ਵੱਲ ਜਾ ਰਹੇ ਆਂ ਆਪਾਂ, ਤੇ ਸਾਈਕਲ ਵੀ ਉੱਡਦਾ ਜਾ ਰਿਹਾ। ਲਓ ਜੀ, ਅਸੀਂ ਨਿਵਾਣ ਵੱਲੋਂ ਆਏ ਆਂ ਤੇ ਐਂ ਉੱਡਦੇ ਆਏ ਆਂ ਵੀ ਆਪਣੇ ਬਰਾਬਰ ਮੈਨੂੰ ਲੱਗਦਾ ਮੋਟਰਸਾਈਕਲ ਜਾਂ ਗੱਡੀ ਵੀ ਨਹੀਂ ਆਉਂਦੀ, ਹੈ ਨਾ?
100 ਦੀ ਸਪੀਡ ਤੇ ਮੋਟਰਸਾਈਕਲ।
ਤੇ ਕਿਵੇਂ ਦਾ ਫੀਲ ਹੋਇਆ ਤੁਹਾਨੂੰ?
ਤੇ ਇਸ ਤਰ੍ਹਾਂ ਵੀ ਜਿਵੇਂ ਹਵਾਈ ਜਹਾਜ਼ 'ਚ ਬੈਠੇ ਹੋਈਏ।
ਤੇ ਪੂਰੀ ਖੁਸ਼ੀ ਚੜ੍ਹੀ ਆ। ਹੁਣ ਮਨ ਬਾਗੋ ਬਾਗ ਸੀ ਵੀ ਉੱਡਦੇ ਜਾਂਦੇ।
ਜਿਹੜਾ ਮੁੜਕਾ ਆਇਆ ਸਾਰਾ ਸੁੱਕ ਗਿਆ।
ਸਾਰਾ ਸੁੱਕ ਗਿਆ। ਬਾਕੀ ਹੈਂ?
ਹੁਣ ਫੇਰ ਆ ਜਾਵੇ। ਹੁਣ ਫੇਰ ਮੁੜਕਾ ਆਉਣਾ ਹੈ।
ਨਹੀਂ, ਹੁਣ ਆਹ ਪੱਥਰਾਂ ਵਾਲੇ ਪਹਾੜ ਫਿਰ ਸ਼ੁਰੂ ਹੋ ਗਏ ਨੇ। ਤੇ ਐਦਾਂ ਬਾਅਦ ਚ ਫਿਰ ਜ਼ੋਰ ਲਾਉਣਾ ਪੈਂਦਾ, ਜਿੰਨੇ ਉੱਡਦੇ ਆਈਦਾ, ਉਦੋਂ ਵੱਧ ਫਿਰ ਕਿਤੇ ਜ਼ਿਆਦਾ ਜ਼ੋਰ ਲਾਉਣਾ ਪੈਂਦਾ। ਆਪਾਂ ਆਹ ਚੜ੍ਹਾਈਆਂ ਚੜ੍ਹ ਕੇ ਉੱਤੇ ਆਏ ਆਂ ਤੇ ਹੁਣ ਦੇਖੋ ਜਿਵੇਂ ਬੱਸ ਕਿਵੇਂ ਥੱਲੇ ਨੂੰ ਟੇਢੀ ਹੋ ਗਈ ਆ। ਤੇ ਜਦੋਂ ਤਾਂਹ ਨੂੰ ਚੜ੍ਹਦੀ ਆ ਤੇ ਮੂੰਹ ਤਾਂਹ ਨੂੰ ਤੇ ਪੂਛ ਠਾਂਹ ਨੂੰ ਹੋ ਜਾਂਦੀ ਆ। ਤੇ ਤੁਸੀਂ ਹਿਸਾਬ ਲਾਓ ਵੀ ਆਪਾਂ ਸਾਈਕਲ ਨਾਲ ਇਹ ਪੈੜਾ ਕੱਢਿਆ। ਤੇ ਜਦੋਂ ਆਹ ਟੈਂਪੂ ਵਰਗੇ ਆਉਂਦੇ ਆ ਤਾਂ ਫਿਰ ਇਹਨਾਂ ਦੀ ਸਤ੍ਹਾ ਮੁੱਕ ਜਾਂਦੀ ਆ ਤੇ ਗੇਅਰ ਮੁੱਕ ਜਾਂਦੇ ਆ, ਰੇਸਾਂ ਦੇ ਦੇ ਕੇ ਚੜ੍ਹਾਉਣੇ ਪੈਂਦੇ ਇਹਨਾਂ ਨੂੰ। ਤੇ ਇੱਧਰੋਂ ਦੀ ਹੁੰਦੇ ਹੁੰਦੇ ਆਪਾਂ ਇੱਥੇ ਆਣ ਖੜ੍ਹੇ ਆਂ ਤੇ ਸਾਈਕਲਾਂ ਤੇ ਜ਼ੋਰ ਲਾ ਕੇ ਤੇ ਆਪਾਂ ਇੱਥੇ ਸਾਹ ਲੈਣ ਲਈ ਖੜ੍ਹੇ ਆਂ। NH 58 ਦੀ ਸੜਕ ਤੇ ਆਪਾਂ ਖੜ੍ਹੇ ਆਂ। ਨਾਲ ਉੱਚੇ ਉੱਚੇ ਪਹਾੜ, ਜਿਨ੍ਹਾਂ ਦੇ ਪਹਾੜਾਂ ਤੋਂ ਪੱਥਰਾਂ ਦੇ ਡਿੱਗਣ ਦਾ ਵੀ ਖਤਰਾ ਹੈ, ਕਿਉਂਕਿ ਇੱਥੋਂ ਦੀ ਸਰਕਾਰ ਵੀ ਕਹਿੰਦੀ ਆ ਕਿ भूमि सुरक्षा प्रगति पर है, पत्थर गिरने का भय, सावधानी पूर्वक चलें।
ਤੇ ਬਾਕੀ ਨਜ਼ਾਰੇ ਇੱਥੋਂ ਦੇ ਜਿਹੜੇ ਨੇ ਬਹੁਤ ਹੀ ਵਧੀਆ ਨੇ, ਬੜਾ ਵਧੀਆ ਮੌਸਮ ਆ, ਮਾਹੌਲ ਆ। ਤੇ ਹੁਣ ਤੁਸੀਂ ਇਸ ਤੋਂ ਹਿਸਾਬ ਲਾਓ ਵੀ ਜਿੱਥੇ ਆਪਾਂ ਥੱਲੇ ਖੜ੍ਹੇ ਸੀਗੇ, ਜਮ੍ਹਾਂ ਆਪਾਂ ਗੰਗਾ ਦੇ ਬਰਾਬਰ ਖੜ੍ਹੇ ਸੀਗੇ, ਤੇ ਹੁਣ ਗੰਗਾ ਦੀ ਜਿਹੜੀ ਨਿਵਾਣ ਆ, ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਨੀਵੀਂ ਹੈ। ਤੇ ਬਾਕੀ ਬਹੁਤ ਮਜ਼ਾ ਆ ਰਿਹਾ ਸਫ਼ਰ ਦਾ, ਕਿਉਂਕਿ ਗੁਰੂ ਆਪ ਅੰਗ ਸੰਗ ਸਹਾਈ ਆਪਣੇ। ਤੇ ਜਿਹੜੀ ਇਹ ਗੰਗਾ ਹੈ, ਇਹ ਪਹਾੜਾਂ ਦੀ ਬੁੱਕਲ ਚੋਂ ਅੱਗੇ ਤੋਂ ਅੱਗੇ ਹੁੰਦੀ ਆ, ਆਪਣੇ ਨਾਲ ਨਾਲ ਚੱਲ ਰਹੀ ਆ। ਮੰਨ ਲਓ ਅੱਗੋਂ ਆ ਰਹੀ ਆ, ਆਪਾਂ ਇਹਦੇ ਨਾਲ ਨਾਲ ਚੱਲ ਰਹੇ ਆ। ਤੇ ਇੱਕ ਵੱਖਰਾ ਹੀ ਮਾਹੌਲ ਆ। ਜਦੋਂ ਸ਼ਾਮਾਂ ਪੈ ਜਾਂਦੀਆਂ, ਵੈਸੇ ਵੀ ਮਾਹੌਲ ਠੰਡਾ ਹੋ ਜਾਂਦਾ ਤੇ ਵੇਖਣ 'ਚ ਵੀ ਅੱਖਾਂ ਨੂੰ ਵੀ ਜਿਹੜੀ ਉਹ ਹਰਿਆਲੀ ਦਿਸਦੀ ਆ ਤੇ ਅੱਖਾਂ ਨੂੰ ਵੀ ਠੰਡਕ ਮਹਿਸੂਸ ਹੁੰਦੀ ਆ ਤੇ ਇੱਕ ਨਜ਼ਾਰਾ ਬੜਾ ਵਧੀਆ ਮਹਿਸੂਸ ਹੁੰਦਾ। ਤੇ ਤੁਸੀਂ ਆਪ ਵੇਖੋ ਵੀ ਕਿੱਡਾ ਸੋਹਣਾ ਨਜ਼ਾਰਾ, ਕੀ ਕੁਦਰਤ ਆ ਰੱਬ ਨੇ ਬਣਾਈ। ਨਾਲ ਉੱਚੇ ਉੱਚੇ ਪਹਾੜ, ਸੜਕਾਂ, ਨਾਲ ਨਹਿਰਾਂ, ਪਾਣੀ। ਹਾਂਜੀ ਵੀਰ ਜੀ, ਚੱਲੀਏ?
ਹਾਂ, ਚਲੋ।
ਕਿੰਨਾ ਪੈਂਡਾ ਕੱਢ ਲਿਆ ਅੱਜ ਆਪਾਂ?
ਅੱਜ ਆਪਾਂ ਮੇਰੇ ਖਿਆਲ ਕੱਢ ਲਿਆ ਕੋਈ 37-38 ਕਿਲੋਮੀਟਰ।
37-38 ਕਿਲੋਮੀਟਰ। ਠੀਕ ਆ।
37-33 ਕਿਲੋਮੀਟਰ ਰਹਿ ਗਿਆ ਹੁਣ।
ਬਸ?
ਹਾਂ, ਦੇਵਪ੍ਰਯਾਗ।
ਬਸ ਮੰਨ ਲਓ ਫਿਰ ਵੀ ਆਪਾਂ ਸ਼ਾਮਾਂ ਆਪਾਂ 6, 7-8 ਵੱਜ ਜਾਣਗੇ।
7-8 ਵੱਜ ਹੀ ਜਾਣਗੇ।
ਟੌਰਾਂ ਨਾਲ ਚੱਲਾਂਗੇ।
ਬਿਲਕੁਲ, ਬਿਲਕੁਲ।
ਤੇ ਇਹ ਆ ਪੰਜਾਬ ਤੋਂ ਸ਼੍ਰੀ ਹੇਮਕੁੰਟ ਸਾਹਿਬ, ਕੰਵਲ ਸ਼ੇਰਗੜ੍ਹ, ਪੰਜਾਬ ਤੋਂ ਹਿਮਾਚਲ, ਹੇਮਕੁੰਟ ਸਾਹਿਬ। ਤੇ ਇਹ ਇਹਨਾਂ ਦਾ ਚੈਨਲ ਆ, ਨਾਲ ਫੇਸਬੁੱਕ, ਇੰਸਟਾ ਸਭ ਪਾਸੇ ਛਾਏ ਪਏ ਨੇ। ਤੇ ਬਾਕੀ ਪਿੰਡਾਂ ਵਾਲੀਆਂ ਵੀਡੀਓ ਪਹਿਲਾਂ ਪੰਜਾਬ 'ਚ ਪਾਉਂਦੇ ਹੁੰਦੇ ਸੀ। ਆਪਾਂ ਇਹਨਾਂ ਨੂੰ ਖਿੱਚ ਕੇ ਲੈ ਆਂਦਾ ਪਹਾੜਾਂ 'ਚ। ਹੁਣ ਇਹਨਾਂ ਨੂੰ ਕਿਹਾ ਵੀ ਹੇਮਕੁੰਟ ਸਾਹਿਬ ਦੀ ਪਾਓ।
ਪਹਾੜਾਂ ਨਾਲ ਮੱਥਾ ਲਾ ਲਿਆ।
ਹੁਣ ਪਹਾੜਾਂ ਨਾਲ ਮੱਥਾ ਲਾ ਲਿਆ, ਪਰ ਵਧੀਆ ਰਿਹਾ, ਆਪਾਂ ਕੋਈ ਐਡੀ ਕੋਈ ਦਿੱਕਤ ਨਹੀਂ ਆਈ, ਹੈ ਨਾ ਜੀ?
ਬਹੁਤ, ਬਹੁਤ ਵਧੀਆ।
ਹਾਂ। ਪਹਾੜਾਂ ਦੇ ਵਿੱਚ ਦੀ ਵਗਦੀ ਹੋਈ ਨਹਿਰ ਜੋ ਚਾਰ ਚੰਦ ਲਾਉਂਦੀ ਹੈ ਖੂਬਸੂਰਤੀ ਨੂੰ, ਤੇ ਠੰਡੀ ਹਵਾ ਵਗਣ ਲੱਗ ਪਈ ਹੈ। ਪਹਿਲਾਂ ਜਿਵੇਂ ਦੁਪਹਿਰੇ ਬਹੁਤ ਧੁੱਪ ਸੀ ਤੇ ਗਰਮੀ ਲੱਗਦੀ ਸੀ, ਤੇ ਹੁਣ ਆਪਾਂ ਇੱਥੇ ਹਵਾ ਚੱਲਦੀ ਪਈ ਤੇ ਠੰਡ ਲੱਗਣ ਲੱਗ ਪਈ। ਪਸੀਨਾ ਆਇਆ ਪਿਆ ਸੀ ਤੇ ਠੰਡ ਲੱਗਣ ਲੱਗ ਪਈ। ਤੇ ਇਦਾਂ ਦੇ ਪਹਾੜ ਨੇ ਇਹ ਪਹਾੜ, ਪੱਥਰਾਂ ਦੇ ਵੀ ਆ, ਰਲਵੇਂ ਮਿਲਵੇਂ ਕੱਚੇ ਪਹਾੜ ਨੇ ਜੋ ਡਿੱਗਦੇ ਵੀ ਨੇ। ਪਤਾ ਨਹੀਂ ਲੱਗਦਾ ਕਦੋਂ ਡਿੱਗਦੇ ਆ, ਜਦੋਂ ਵੀ ਕੋਈ ਮੀਂਹ ਹਨੇਰੀ ਜਾਂ ਵੈਸੇ ਵੀ ਡਿੱਗਦੇ ਰਹਿੰਦੇ ਆ ਇਹ ਪਹਾੜ। ਤੇ ਹੁਣ ਆਪਾਂ ਜਾਣਾ ਹੈ ਇੱਧਰ ਨੂੰ। ਇਹ ਸੜਕ ਤੋਂ ਆਪਾਂ ਆਏ ਆਂ, ਆਹ ਜਿੱਥੇ ਗੱਡੀ ਆ ਰਹੀ, ਇਹ ਚੜ੍ਹਾਈ ਚੜ੍ਹ ਕੇ ਚੜ੍ਹਦੇ ਆਪਾਂ ਇੱਧਰ ਦੀ ਹੁੰਦੇ ਹੁੰਦੇ ਆਪਾਂ ਇਸ ਟਾਈਮ ਖੜ੍ਹੇ ਆਂ ਇੱਥੇ। ਇਹ ਜਿਹੜੀ ਚੜ੍ਹਾਈ ਆ, ਆਹ ਸਾਰੀ ਜਿਹੜੀ ਵੱਟ ਜਿਹੀ ਆ, ਸਾਰੀ ਸੜਕ, ਇਹ ਚੜ੍ਹ ਕੇ ਚੜ੍ਹਾਈਆਂ ਆਪਾਂ ਇੱਧਰ ਆਏ ਆਂ। ਲਓ ਜੀ।
ਹਾਂਜੀ, ਆਪਾਂ ਜਾ ਰਹੇ ਹਾਂ ਰਸਤੇ ਵਿੱਚ ਤੇ ਆਪਣੇ ਵੀਰ ਮਿਲੇ ਨੇ, ਯੂਪੀ ਤੇ ਹਰਿਆਣੇ ਦੇ ਬਾਰਡਰ ਤੇ ਆ। ਤੇ ਪਿੰਡ ਕਿਹੜਾ ਦੱਸਿਆ ਤੁਸੀਂ? ਕਮਾਲਪੁਰ ਤੋਂ। ਤੇ ਤੁਹਾਡਾ ਨਾਮ ਕੀ ਹੈ ਵੀਰ ਜੀ? ਦੀਪਕ। ਦੀਪਕ ਆ ਵੀਰ। ਤੇ ਸਾਨੂੰ ਵੇਖ ਕੇ ਰੁਕ ਗਏ ਤੇ ਅੱਗੋਂ ਮੋਟਰਸਾਈਕਲ ਪਿੱਛਾਂ ਲੈ ਕੇ ਆਏ ਤੇ ਅਸੀਂ ਤਾਂ ਪਿੱਛੇ ਰੁਕੇ ਸੀ ਤੇ ਵੀਰ ਕਹਿੰਦਾ ਵੀ ਲੱਗਦਾ ਵੀਰ ਆਪਣੇ ਕਰਕੇ ਵਾਪਸ ਆ ਰਹੇ ਆ। ਤੇ ਬਾਕੀ ਇਹਨਾਂ ਨੇ ਫੋਟੋ ਸਾਡੀ ਲਈ ਆ ਤੇ ਸਾਨੂੰ ਤਾਂ ਅਸੀਂ ਸਗੋਂ ਅਸੀਂ ਫਿਰ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਅਸੀਂ ਇਹਨਾਂ ਦੀ ਫੋਟੋ ਲੈਣੀ ਚਾਹੀਦੀ ਸਾਨੂੰ। ਜਦੋਂ ਬੰਦਾ ਕੋਈ ਸਾਨੂੰ ਪੁੱਛਦਾ ਨਾ, ਸਾਨੂੰ ਮੰਨ ਲਓ ਹੁੰਦਾ ਵੀ ਬੰਦੇ ਦਾ ਹੌਸਲਾ ਹਾਂਜੀ।
ਵੱਧਦਾ। ਇੱਕ ਹੌਸਲਾ ਹੈ।
ਬੜਾ, ਹਨਾ? ਇਹ ਤੇ ਭਾਈਚਾਰਾ ਕਾਇਮ ਰਹਿੰਦਾ ਬੰਦੇ ਦਾ। ਤੇ ਬਾਕੀ ਵੀਰ ਵੀ ਕਿਸਾਨ ਆ, ਕਿਸਾਨੀ ਕਰਦਾ। ਤੇ ਬਾਕੀ ਕੋਈ ਨਹੀਂ, ਤੁਸੀਂ ਕਿਤੇ ਪੰਜਾਬ ਆਓ ਤੇ ਜ਼ਰੂਰ ਮਿਲਾਂਗੇ। ਪੰਜਾਬ ਵਿੱਚ ਆਏ ਤੁਸੀਂ? ਠੀਕ ਹੈ ਵੀਰੇ। ਤੇ ਬਾਕੀ ਵੀਰ ਕਿਸਾਨੀ ਕਰਦਾ ਵਧੀਆ, ਸਾਨੂੰ ਬੜਾ ਵਧੀਆ ਲੱਗਾ।
गई थी गाँव से, पाँच ट्रॉलियाँ गई थी अभी।
उधर बाढ़ में? तो बाढ़ अपनी आई थी उधर मखू, मेरा मखू शहर है जी।
हादसा हुआ था ना।
हाँ जी।
तो पाँच ट्रॉलियाँ गई थी गाँव से।
ओके।
तो हमारे वाली रह गई थी, बोले कि रह गई, बड़ा दुख हुआ कि मतलब जा नहीं पाए वहाँ पे।
अच्छा, अच्छा, चलो कोई ना, आपका इतना ही बड़ा धन्यवाद है आपके, आपने सोचा तो था।
ਇਹ ਦੇਵਪ੍ਰਯਾਗ ਕਿੰਨਾ ਰਹਿ ਗਿਆ?
देवप्रयाग कितना?
ये 30 रह गया।
30 किलोमीटर?
हाँ जी, 30, 25-30 रह गया।
नहीं, 25 होगा।
ਹਾਂ, 20 ਤੋਂ 25 ਦੇ ਵਿੱਚ ਹੈ।
ਹਾਂ। ਟੰਗਤੀ ਹੈ? ਟੰਗਤੀ ਲਾਈਟ?
ਹਾਂ, ਟੰਗਤੀ, ਟੰਗਤੀ।
ਮਾਰਿਓ ਇਸ਼ਾਰਾ। ਲਓ ਜੀ, ਲਾਈਟ ਆਪਾਂ ਲਈ ਲਾਹ ਤੇ ਪਹਾੜਾਂ 'ਚ ਹਨੇਰਾ ਛੇਤੀ ਹੋ ਜਾਣਾ ਵਾ ਤੇ ਬੱਦਲ ਜਿਹੇ ਵੀ ਬਣੇ ਪਏ ਆ ਤੇ ਆਪਾਂ ਛੇਤੀ ਛੇਤੀ ਆਪਣੇ ਟਿਕਾਣੇ ਤੇ ਪਹੁੰਚੀਏ ਹੁਣ ਨਾ।
ਘੰਟਾ ਡੇਢ ਲੱਗ ਜਾਣਾ।
ਆਪਾਂ ਨੂੰ ਤਾਂ ਲੱਗ ਜਾਣਾ, ਪਰ ਆਪਾਂ ਖਿੱਚੀਏ ਫਿਰ ਵੀ। ਪਹਾੜਾਂ ਦੇ ਵਿੱਚ ਦੀ ਆਪਾਂ ਲੰਘਦੇ ਲੰਘਦੇ ਜਾ ਰਹੇ ਆਂ। ਕਦੀ ਕੱਚੇ ਪਹਾੜ ਆਉਂਦੇ ਆ, ਕਦੀ ਪੱਕੇ ਪਹਾੜ ਆਉਂਦੇ ਆ, ਕਦੀ ਚੜ੍ਹਾਈ ਆ ਜਾਂਦੀ ਆ, ਕਦੀ ਨਿਵਾਣ ਆ ਜਾਂਦੀ ਆ, ਉਤਰਾਈ ਆ ਜਾਂਦੀ ਆ। ਸ਼ਾਬਾਸ਼। ਤੇ ਹੁਣ ਆਪਾਂ ਫਿਰ ਚੜ੍ਹਾਈ ਵੱਲ ਵਧਦੇ ਜਾ ਰਹੇ ਆਂ। ਆਪਾਂ ਪਿੱਛੇ ਢਾਬੇ ਤੇ ਰੁਕੇ ਸੀ ਤੇ ਉੱਥੇ ਚਾਹ ਪੀਤੀ, ਚਾਹ ਪੀ ਕੇ ਪਾਣੀ ਲਿਆ ਤੇ ਹੁਣ ਉੱਥੋਂ ਆਪਾਂ ਫਿਰ ਤੁਰ ਪਏ। ਤੇ ਢਾਬੇ ਵਾਲੇ ਦੇ ਦੱਸਣ ਮੁਤਾਬਕ ਜਿਹੜੀ ਚੜ੍ਹਾਈ ਆ, ਉਹ ਅੱਗੇ 7 ਕਿਲੋਮੀਟਰ ਤੱਕ ਹੈਗੀ। ਉਸ ਤੋਂ ਬਾਅਦ ਕਹਿੰਦੇ ਨਿਵਾਣ ਹੀ ਨਿਵਾਣ ਹੈ। ਲਓ ਜੀ, ਆਹ ਇਹ ਸੜਕ ਤੇ ਹਨੇਰੇ 'ਚ ਕੁਛ ਨਹੀਂ ਦਿਖਦਾ ਹੁਣ। ਇਹ ਚੜ੍ਹਾਈ ਵਾਲੀ ਸੜਕ ਆ ਤੇ ਚੜ੍ਹਾਈ ਆਪਾਂ ਚੜ੍ਹ ਕੇ ਤੇ ਅੱਗੇ ਆ ਗਏ ਤੇ ਅੱਗੇ ਆ ਗਏ ਆਪਾਂ ਆਹ ਢਾਬੇ ਤੇ। ਆਪਣੇ ਕੋਲ ਪਾਣੀ ਵੀ ਖਤਮ ਹੋ ਗਿਆ ਸੀ, ਨਾ ਕੁਝ ਖਾਣ ਨੂੰ ਸੀ, ਸਭ ਕੁਝ ਖਤਮ ਸੀਗਾ ਤੇ ਚੜ੍ਹਾਈ ਵੀ ਅੰਤਾਂ ਦੀ। ਤੇ ਜਦੋਂ ਇਹ ਢਾਬਾ ਆਇਆ, ਫਿਰ ਆਪਾਂ ਇੱਥੇ ਹੁਣ ਰੋਟੀ ਖਾ ਲਈ ਆ, ਰੋਟੀ ਰੱਜ ਕੇ ਖਾ ਲਈ ਆ ਤੇ ਅਜੇ ਆਪਣਾ ਸਫ਼ਰ ਜਿਹੜਾ 20 ਕਿਲੋਮੀਟਰ ਪਿਆ ਵਾ ਤੇ ਚੜ੍ਹਾਈ ਵੀ ਅਜੇ ਅੰਤਾਂ ਦੀ ਹੈਗੀ ਆ। ਤੇ ਬਾਕੀ ਇਹ ਹਿੱਲ ਟਾਪ ਰੈਸਟੋਰੈਂਟ ਤੇ ਇੱਥੇ ਆਪਾਂ ਦਾਲ ਨਾਲ ਫੁਲਕੇ ਛਕ ਲਏ ਤੇ ਪੇਟ ਪੂਜਾ ਕਰ ਲਈ, ਹੁਣ ਕੋਈ ਚੱਕਰ ਨਹੀਂ ਗਾ।